ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਅਮਰ ਸ਼ਹੀਦ ਗੁਰਸਿੱਖ Bhai Mani Singh ਜੀ ਦਾ ਸ਼ਹੀਦੀ ਦਿਹਾੜਾ। Bhai Mani Singh ਜੀ ਜੋ 13 ਕੁ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਸੱਤਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਗਏ ਸਨ। ਉੱਥੇ ਲਗਭਗ Bhai Mani Singh 2 ਸਾਲ ਉਹਦੇ ਗੁਰੂ ਸਾਹਿਬ ਕੋਲੇ ਰਹੇ। ਉਪਰੰਤ ਫਿਰ ਗੁਰੂ ਸਾਹਿਬ ਜੀ ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਦੇ ਨਾਲ ਦਿੱਲੀ ਵੀ ਗਏ, ਨੌਵੇਂ ਪਾਤਸ਼ਾਹ ਨਾਲ ਬਾਬੇ ਬਕਾਲੇ ਦੀ ਧਰਤੀ ਤੇ ਵੀ ਆਏ। ਦਸਵੇਂ ਪਾਤਸ਼ਾਹ ਜਦੋਂ ਕਿਲ੍ਹਾ ਆਨੰਦਗੜ੍ਹ ਛੱਡਿਆ ਤਾਂ ਉਸ ਸਮੇਂ ਵੀ Bhai Mani Singh ਦਸਵੇਂ ਪਾਤਸ਼ਾਹ ਦੇ ਨਾਲ ਸਨ। ਪਰਿਵਾਰ ਵਿਛੋੜੇ ਸਮੇਂ ਜਦੋਂ ਸਿਰਸਾ ਦੀ ਧਰਤੀ ਤੇ ਪਰਿਵਾਰ ਵਿਛੋੜਾ ਹੋਇਆ ਤਾਂ ਆਪ ਜੀ ਗੁਰੂ ਸਾਹਿਬ ਦੇ ਮਹਿਲਾਂ ਨਾਲ ਦਿੱਲੀ ਤੱਕ ਗਏ। ਦਿੱਲੀ ਤੋਂ ਫਿਰ Bhai Mani Singh Takhat Sri Damdama Sahib ਦੀ ਧਰਤੀ ਤੇ ਪਹੁੰਚੇ, ਜਿੱਥੇ ਕਿ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਸੰਪੂਰਨਤਾ ਹੋਈ ਤਾਂ ਬਤੌਰ ਲਿਖਾਰੀ ਵਜੋਂ ਸੇਵਾ ਕੀਤੀ ਹੈ। ਉਪਰੰਤ Bhai Mani Singh ਜੀ ਨੇ ਜਦੋਂ ਲਿਖਾਰੀ ਤੋਂ ਬਾਅਦ ਫਿਰ Bhai Mani Singh ਸੱਚਖੰਡ Sri Harmandir Sahib ਦੇ ਮੁੱਖ ਗ੍ਰੰਥੀ ਦੀ ਵੀ ਸੇਵਾ ਕੀਤੀ ਹੈ। ਸੋ ਆਪ ਜੀ ਜਿੱਥੇ ਮੁੱਖ ਗ੍ਰੰਥੀ ਦੀ ਸੇਵਾ ਤੋਂ ਬਾਅਦ ਗੁਰੂ ਘਰ ਦੀ ਸੇਵਾ ਕਰਦੇ ਸਮੇਂ ਜਦੋਂ ਜ਼ਕਰੀਆ ਖਾਨ ਨੇ ਆਪ ਜੀ ਨੂੰ ਇਸਲਾਮ ਧਰਮ ਜਬਰੀ ਕਬੂਲ ਕਰਨ ਲਈ ਕਿਹਾ ਤਾਂ ਆਪ ਜੀ ਨੇ ਜਬਰੀ ਧਰਮ ਇਸਲਾਮ ਕਬੂਲ ਨਹੀਂ ਕੀਤਾ, ਸਗੋਂ ਬੰਦ-ਬੰਦ ਕਟਵਾਉਣ ਲਈ ਕਬੂਲ ਕਰ ਲਿਆ। ਅੱਜ ਉਸ ਮਹਾਨ ਸ਼ਹੀਦ Bhai Mani Singh ਦਾ ਸ਼ਹੀਦੀ ਦਿਹਾੜਾ, ਉਹਨਾਂ ਨੂੰ ਲੱਖ ਲੱਖ ਵਾਰ ਪ੍ਰਣਾਮ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪਰਸੋਂ ਰੋਜ਼ ਤੋਂ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ Gurudwara Manji Sahib ਦੀਵਾਨ ਹਾਲ ਵਿਖੇ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੀ ਕਿ ਹੁਣ ਸੰਪੂਰਨਤਾ ਹੋਈ ਹੈ। ਸੋ ਬਹੁਤ ਸਾਰੀਆਂ ਸੰਗਤਾਂ ਇਹਨਾਂ ਗੁਰਮਤਿ ਸਮਾਗਮਾਂ 'ਚ ਹਿੱਸਾ ਲੈ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ Gurudwara Manji Sahib ਦੀਵਾਨ ਹਾਲ ਵਿਖੇ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ। ਬਹੁਤ ਸਾਰੀਆਂ ਸੰਗਤਾਂ ਇਹ ਗੁਰਮਤਿ ਸਮਾਗਮ ਦਾ ਲਾਹਾ ਲੈ ਰਹੀਆਂ ਨੇ। ਅਖੀਰ ਦੇ ਵਿੱਚ ਫੇਰ Bhai Mani Singh ਦੀ ਸ਼ਹੀਦੀ ਨੂੰ ਲੱਖ ਲੱਖ ਵਾਰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।